ਹਾਂਜੀ, ਸਾਰੇ ਸਤਿਕਾਰਯੋਗ ਸਾਥੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤਾਂ ਸਾਥੀਓ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ PSTET 2024 ਦਾ ਰਿਜ਼ਲਟ ਹੈ ਜਿਹੜਾ ਆਊਟ ਹੋ ਚੁੱਕਿਆ, ਤਾਂ ਆਪਾਂ ਇਹ ਵੀਡੀਓ ਇਸ ਕਰਕੇ ਨਹੀਂ ਬਣਾ ਰਹੇ ਕਿ ਤੁਹਾਡਾ ਜਿਹੜਾ PSTET ਆ ਉਹਦਾ ਰਿਜ਼ਲਟ ਤੁਹਾਨੂੰ ਕਿੱਥੇ ਮਿਲੂਗਾ। ਤੁਹਾਨੂੰ ਸਭ ਨੂੰ ਪਤਾ ਕਿ PSTET ਦੀ ਅਫੀਸ਼ੀਅਲ ਵੈਬਸਾਈਟ ਤੇ ਮਿਲਣਾ। ਆਪਣੀ ਵੀਡੀਓ ਬਣਾਉਣ ਦਾ ਕਾਰਨ ਕੀ ਆ ਕਿ ਤੁਹਾਨੂੰ ਜਿਹੜੇ ਗ੍ਰੇਸ ਮਾਰਕਸ ਆ ਉਹ ਮਿਲੇ ਆ ਜਾਂ ਨਹੀਂ ਮਿਲੇ। ਸਪੈਸ਼ਲੀ PSTET 1 ਦੇ ਰਿਗਾਰਡਿੰਗ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ ਕਿ ਤੁਹਾਡੇ ਜਿਹੜੇ ਡਾਊਟ ਸੀ, ਜਿੰਨਾ ਸਵਾਲਾਂ ਤੇ ਤੁਸੀਂ ਆਬਜੈਕਸ਼ਨ ਲਾਈ ਸੀ, ਕਿ ਉਹਦਾ ਹੱਲ ਹੋਇਆ ਜਾਂ ਨਹੀਂ ਹੋਇਆ, ਕਿਉਂਕਿ ਬਹੁਤ ਸਾਰੇ ਵਿਦਿਆਰਥੀਆਂ ਦੇ ਗਰੁੱਪ 'ਚ ਨਾਲ ਦੀ ਨਾਲ ਮੈਸੇਜ ਆ ਰਹੇ ਆ ਕਿ ਗ੍ਰੇਸ ਕਿੰਨੇ ਨੰਬਰ ਦੀ ਮਿਲੀ ਹੈ ਜਾਂ ਮਿਲੀ ਹੈ ਵੀ ਹੈ ਕਿ ਨਹੀਂ ਮਿਲੀ। ਪਰ ਤੁਹਾਨੂੰ ਦੱਸ ਦਈਏ ਕਿ ਜਦੋਂ ਆਪਾਂ ਰਿਜ਼ਲਟ ਦੇਖਦੇ ਹਾਂ ਤਾਂ ਨਾਲ ਹੀ ਉਹਨਾਂ ਨੇ ਪੇਪਰ ਦੀ ਇੱਕ ਆਨਸਰ ਕੀ ਦੁਬਾਰਾ ਤੋਂ ਜਾਰੀ ਕੀਤੀ ਆ, ਜਿਹਨੂੰ ਆਪਾਂ ਰਿਵਾਈਜ਼ ਆਨਸਰ ਕੀ ਵੀ ਕਹਿ ਸਕਦੇ ਹਾਂ। ਤਾਂ ਉਸ ਦੇ ਮੁਤਾਬਕ ਜੇਕਰ ਦੇਖਿਆ ਜਾਵੇ, ਜਿਹੜੇ ਤੁਹਾਡੇ ਡਾਊਟ ਸੀ ਉਹ ਆਪਾਂ ਇਸ ਵੀਡੀਓ 'ਚ ਕਲੀਅਰ ਕਰ ਰਹੇ ਹਾਂ। ਸਭ ਤੋਂ ਪਹਿਲਾਂ ਵੇਖਿਆ ਜਾਵੇ ਤਾਂ ਗ੍ਰੇਸ ਜਿਹੜੀ ਹੈਗੀ ਆ, ਤੁਹਾਨੂੰ ਐਗਜ਼ੈਕਟਲੀ 2 ਨੰਬਰ ਦੀ ਗ੍ਰੇਸ ਉਹਨਾਂ ਨੇ ਦਿੱਤੀ ਆ, ਪਰ 3 ਨੰਬਰ ਦੇ ਜਿਹੜੇ ਤੁਹਾਡੇ ਸਵਾਲ ਆ ਉਹਨਾਂ ਨੇ ਉਹ ਸਹੀ ਕੀਤੇ ਆ, ਗ੍ਰੇਸ ਨਹੀਂ ਦਿੱਤੀ, ਕਿਉਂਕਿ ਉਹਨਾਂ ਦੇ ਆਨਸਰ ਉਹਨਾਂ ਤੋਂ ਬਾਈ ਮਿਸਟੇਕ ਗਲਤ ਲੱਗ ਗਈ ਸੀ। ਜਿਵੇਂ ਇੱਕ ਜ਼ੋਨ ਆਫ ਪ੍ਰੋਕਸੀਮਲ ਡਿਵੈਲਪਮੈਂਟ ਵਾਲਾ ਕੁਐਸਚਨ ਸੀ, ਜਿਹਦਾ ਉੱਤਰ ਉਹਨਾਂ ਨੇ ਪਿਆਜੇ ਦਿੱਤਾ ਹੋਇਆ ਸੀਗਾ। ਪੇਪਰ 1 ਦੀ ਗੱਲ ਕਰ ਰਹੇ ਆ। ਪਿਆਜੇ ਉੱਤਰ ਦਿੱਤਾ ਸੀਗਾ, ਬਟ ਇਹਦਾ ਉੱਤਰ ਵਿਗੋਸਕੀ ਆਉਣਾ ਸੀ, ਤਾਂ ਹੁਣ ਉਹਨਾਂ ਨੇ ਦੁਬਾਰਾ ਤੋਂ ਕਰੈਕਟ ਕਰਤਾ, ਵਿਗੋਸਕੀ ਕਰਤਾ। ਪਿਆਜੇ ਦਾ ਨੰਬਰ ਜੇਕਰ ਕੋਈ ਵਿਦਿਆਰਥੀ ਲਗਾ ਰਿਹਾ ਸੀ ਤਾਂ ਉਹਦਾ ਨੰਬਰ ਉਹ ਕੱਟ ਹੋ ਗਿਆ, ਪਰ ਰਾਈਟ ਆਨਸਰ ਇਹਦਾ ਵਿਗੋਸਕੀ ਸੀ, ਤਾਂ ਉਹਨਾਂ ਨੇ ਸਹੀ ਕਰਤਾ। ਇਸ ਦੀ ਕੋਈ ਗ੍ਰੇਸ ਨਹੀਂ ਦਿੱਤੀ, ਆਨਸਰ ਸਹੀ ਕੀਤਾ ਉਹਨਾਂ ਨੇ। ਉਸ ਤੋਂ ਬਾਅਦ ਇੱਕ ਮੈਥ ਦਾ ਕੁਐਸਚਨ ਆਇਆ ਸੀ, ਜਿਸ ਦਾ ਉਹਨਾਂ ਨੇ ਉੱਤਰ ਦਿੱਤਾ ਸੀ ਕਿ ਡਿਸਲੈਕਸੀਆ ਤੋਂ ਪੀੜਤ, ਯਾਨੀ ਕਿ ਭਾਵ ਇੱਕ ਸਵਾਲ ਦੇ ਵਿੱਚ ਉਹਨਾਂ ਨੇ ਆਪਸ਼ਨ ਨੰਬਰ 2 ਨੂੰ ਸਹੀ ਠਹਿਰਾਇਆ ਸੀ, ਜਿਹੜੀ ਉਹਨਾਂ ਨੇ ਪਹਿਲਾਂ ਆਨਸਰ ਕੀ ਜਾਰੀ ਕੀਤੀ ਸੀ। ਪਰ ਜਿਹੜੀ ਹੁਣ ਉਹਨਾਂ ਨੇ ਆਨਸਰ ਕੀ ਜਾਰੀ ਕੀਤੀ ਆ ਰਿਵਾਈਜ਼ ਕਰਕੇ, ਉਸ ਆਨਸਰ ਕੀ ਦੇ ਵਿੱਚ ਉਹਨਾਂ ਨੇ ਫਿਰ ਤੋਂ ਆਪਸ਼ਨ ਏ ਨੂੰ ਸਹੀ ਮੰਨਿਆ, ਡਿਸਕੈਲਕੂਲੀਆ ਤੋਂ ਪੀੜਤ, ਤਾਂ ਇਹ ਉਹਨਾਂ ਨੇ ਸਹੀ ਮੰਨਿਆ। ਇਸ ਤੋਂ ਬਾਅਦ ਅੱਗੇ ਇੱਕ ਪ੍ਰਸ਼ਨ ਮੈਥ ਦਾ ਹੀ ਹੋਰ ਆ, ਜਿਹਦਾ ਡਾਊਟ ਸੀਗਾ, ਕਿਉਂਕਿ ਉਹਨਾਂ ਨੇ ਉੱਤਰ ਉਹਦੇ ਵਿੱਚ ਵੀ ਇੱਕ ਦਿੱਤਾ ਹੋਇਆ ਸੀ, ਜਿਓਮੈਟਰਿਕ ਫਾਰਮੂਲੇ ਨੂੰ ਯਾਦ ਕਰਨਾ, ਤਾਂ ਉਸ ਦਾ ਉੱਤਰ ਉਹਨਾਂ ਨੇ ਦੁਬਾਰਾ ਤੋਂ 4 ਨੰਬਰ ਉੱਤਰ ਰਿਵਾਈਜ਼ ਕਰਕੇ ਸਹੀ ਠਹਿਰਾਇਆ ਹੈ ਕਿ ਇਹ ਜਾਇਜ਼ ਠਹਿਰਾਉਣਾ ਹੈ ਕਿ ਦੋ ਤ੍ਰਿਭੁਜ ਜਿਓਮੈਟਰਿਕ ਪੋਸਟੂਲੇਟਸ ਦੀ ਵਰਤੋਂ ਕਰਕੇ, ਇਸ ਤਰ੍ਹਾਂ ਦੀ ਕੋਈ ਆਪਸ਼ਨ ਸੀਗੀ, ਤਾਂ ਉਹਨਾਂ ਨੇ 104 ਨੰਬਰ, ਇਹ ਸੈੱਟ ਬੀ ਦੀ ਗੱਲ ਕਰ ਰਹੇ ਹਾਂ, ਤਾਂ ਇਹਦੇ ਵਿੱਚ ਉਹਨਾਂ ਨੇ 4 ਨੰਬਰ ਆਪਸ਼ਨ ਨੂੰ ਸਹੀ ਠਹਿਰਾਇਆ ਹੈ। ਹਾਲਾਂਕਿ ਇਹਦੀ ਕੋਈ ਤੁਹਾਨੂੰ ਗ੍ਰੇਸ ਨਹੀਂ ਦਿੱਤੀ। ਮੈਂ ਵਾਰ-ਵਾਰ ਕਹਿ ਰਿਹਾ ਕਿ ਗ੍ਰੇਸ ਸਿਰਫ ਤੁਹਾਨੂੰ ਦੋ ਪ੍ਰਸ਼ਨਾਂ ਦੀ ਮਿਲੀ ਹੈ, ਜੋ ਤੁਹਾਡੀ ਸਕਰੀਨ ਤੇ ਹੁਣ ਤੁਸੀਂ ਦੇਖ ਰਹੇ ਹੋ। ਇੱਕ ਤਾਂ ਹੈ EVS ਦਾ ਕੁਐਸਚਨ ਨੰਬਰ 123 ਸੈੱਟ ਬੀ ਦੇ ਵਿੱਚ। ਇਸ ਦੇ ਵਿੱਚ ਉਹਨਾਂ ਨੇ ਤੁਹਾਨੂੰ ਪਹਿਲੀਆਂ ਤਿੰਨ ਆਪਸ਼ਨਾਂ ਦੀ ਜਿਹੜੀ ਗ੍ਰੇਸ ਦਿੱਤੀ ਹੈ ਕਿ ਜਿਨ੍ਹਾਂ ਨੇ ਪਹਿਲੇ ਤਿੰਨ ਆਪਸ਼ਨਾਂ ਦੇ ਵਿੱਚੋਂ ਕੋਈ ਵੀ ਆਪਸ਼ਨ ਟਿਕ ਕੀਤੀ ਸੀ ਤਾਂ ਉਸ ਵਿਦਿਆਰਥੀ ਨੂੰ ਉਹ ਨੰਬਰ ਮਿਲਿਆ, ਕਿਉਂਕਿ ਭੋਜਨ ਦੇ ਵਿੱਚ ਜਿਹੜੇ ਆਇਰਨ ਦੇ ਸਰੋਤਾਂ ਬਾਰੇ ਕੁਐਸਚਨ।
ਤਾਂ ਹੀਮੋਗਲੋਬਿਨ ਬਣਾਉਣ ਦੇ ਵਿੱਚ, ਜਿਹੜਾ ਆਪਾਂ ਕਹਿ ਦਈਏ ਬਲੱਡ ਬਣਾਉਣ ਦੇ ਵਿੱਚ ਕਿਹੜੇ ਕਿਹੜੇ ਇਹ ਜ਼ਰੂਰੀ ਹੁੰਦੇ ਨੇ ਤੱਤ, ਉਹ ਉਹਨਾਂ ਨੇ ਪੁੱਛਿਆ ਹੋਇਆ ਸੀ। ਤਾਂ ਉਹਦੇ ਵਿੱਚ ਆਪਸ਼ਨ ਉਹਨਾਂ ਨੇ 1, 2 ਤੇ 3 ਜਿਹੜੇ ਵੀ ਵਿਦਿਆਰਥੀ ਨੇ ਲਾਇਆ ਸੀ, ਉਸ ਨੂੰ ਇਸ ਦੇ ਮਾਰਕਸ ਦਿੱਤੇ ਨੇ। ਤਾਂ ਇਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਇੱਕ ਤਾਂ ਇਸ ਪ੍ਰਸ਼ਨ ਦੀ ਗ੍ਰੇਸ ਮਿਲੀ ਆ ਤੇ ਜਿਹੜੇ ਮੈਂ ਤੁਹਾਨੂੰ ਪਿੱਛੇ ਦੱਸੇ ਨੇ, ਉਹਨਾਂ ਦੀ ਗ੍ਰੇਸ ਨਹੀਂ ਮਿਲੀ। ਉਹਨਾਂ ਦੇ ਆਨਸਰ ਉਹਨਾਂ ਤੋਂ ਗਲਤ ਲੱਗ ਗਏ ਸੀ, ਉਹਨਾਂ ਨੇ ਉਹ ਆਨਸਰ ਸਹੀ ਕਰਕੇ ਹੁਣ ਲਾਏ ਨੇ। ਇਸ ਤੋਂ ਬਿਨਾਂ EVS ਦਾ ਇੱਕ ਪ੍ਰਸ਼ਨ ਸੈੱਟ B ਦੇ ਵਿੱਚ 145 ਨੰਬਰ ਆ, ਜਿਹਦੇ ਵਿੱਚੋਂ ਉਹਨਾਂ ਨੇ ਕਿਹਾ ਸੀ ਕਿ ਹੇਠ ਲਿਖੀਆਂ ਸਮੱਸਿਆਵਾਂ ਵਿੱਚੋਂ ਕਿਹੜੀ ਸਮੱਸਿਆ ਡੈਮਾਂ ਨਾਲ ਸੰਬੰਧਿਤ ਨਹੀਂ ਹੈ? ਤਾਂ ਇਹਦਾ ਉੱਤਰ ਉਹਨਾਂ ਨੇ ਜਿਹੜੇ ਵਿਦਿਆਰਥੀ ਨੇ ਪਹਿਲਾ, ਤੀਜਾ ਤੇ ਚੌਥਾ ਲਾਇਆ ਸੀ, ਉਸ ਨੂੰ ਨੰਬਰ ਦਿੱਤਾ, ਯਾਨੀ ਕਿ ਇਸ ਨੰਬਰ ਦੀ ਗ੍ਰੇਸ ਦਿੱਤੀ ਆ। ਤਾਂ ਐਗਜ਼ੈਕਟਲੀ 2 ਨੰਬਰ ਦੀ ਗ੍ਰੇਸ ਤੁਹਾਨੂੰ ਮਿਲੀ ਆ। ਲੇਕਿਨ ਜੇਕਰ PSTET 1 ਦੀ ਗੱਲ ਕਰੀਏ ਤਾਂ ਵਿਦਿਆਰਥੀ ਜਿਹੜੇ ਡਾਊਟ ਕਹਿ ਰਹੇ ਸੀ ਕਿ ਸਾਡੇ 4 ਤੋਂ 5 ਪ੍ਰਸ਼ਨਾਂ ਦੇ ਡਾਊਟ ਨੇ, ਤਾਂ ਉਹਨਾਂ ਨੂੰ 4 ਤੋਂ 5 ਨੰਬਰ ਹੀ ਮਿਲੇ ਨੇ। ਤਾਂ ਉਮੀਦ ਕਰਦੇ ਹਾਂ ਕਿ ਬਹੁਤ ਸਾਰੇ ਵਿਦਿਆਰਥੀਆਂ ਦਾ PSTET ਦਾ ਜਿਹੜਾ ਪੇਪਰ 1 ਆ, ਉਹ ਕੁਆਲੀਫਾਈ ਹੋਇਆ ਹੋਵੇਗਾ ਅਤੇ ਹੁਣ ਆਉਣ ਵਾਲੇ ਪੇਪਰਾਂ ਦੀ ਤਿਆਰੀ ਵੱਲ ਤੁਸੀਂ ਆਪਣਾ ਧਿਆਨ ਕੇਂਦਰਿਤ ਕਰੋ। ਆਪਣੀ ਵੀ ਕੋਸ਼ਿਸ਼ ਰਹੇਗੀ ਕਿ ਤੁਹਾਨੂੰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਬਿਲਕੁਲ ਸਹੀ ਸੋਰਸ ਦੱਸੀਏ ਕਿ ਤੁਸੀਂ ਕਿੱਥੋਂ ETT cadre ਦੀ ਤਿਆਰੀ ਕਰਨੀ ਆ। ਤਾਂ ਸਾਥੀਓ, ਬਾਕੀ ਗੱਲਬਾਤ ਅਗਲੀ ਵੀਡੀਓ ਦੇ ਵਿੱਚ। ਇਸ ਵੀਡੀਓ ਨੂੰ ਆਪਣੇ ਸਾਥੀਆਂ ਨਾਲ ਸ਼ੇਅਰ ਕਰ ਦਿਓ। ਧੰਨਵਾਦ ਜੀ।